ਵਾਹਿਗੁਰੂ ਜੀ ਕਾ KhalsaAkaalPurakhKiFouj ਵਾਹਿਗੁਰੂ ਜੀ ਕੀ ਫਤਿਹ। ਸਾਖੀ ਪਾਂਧੇ ਨਾਲ ਉਪਦੇਸ਼ ਦੀ। ਅੱਗੇ ਸੰਮਤ ਪੰਦਰਾਂ ਸੌ ਤੇਤੀ ਮੱਘਰ ਸੁਦੀ ਸੱਤਵੀਂ ਨੂੰ ਸ੍ਰੀ ਗੁਰੂ ਨਾਨਕ ਜੀ ਪਾਂਧੇ ਗੋਪਾਲ ਪ੍ਰਤੀ ਸ਼ਬਦ ਸੁਣਾਇਆ। ਸ੍ਰੀ ਰਾਗ ਮਹੱਲ ਪਹਿਲਾ। ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ। ਪਾਉ ਕਲਮ ਕਰ ਚਿੱਤ ਲਿਖਾਰੀ ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਾਲਾਹ ਲਿਖ ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਰਹਾਉ। ਤਾਂ ਬਾਬੇ ਨਾਨਕ ਜੀ ਆਖਿਆ, ਪਾਂਧਾ ਜੀ ਹੋਰ ਪੜ੍ਹਨਾ ਸੁਣਨਾ ਸਭ ਬਾਦ ਹੈ, ਪੜ੍ਹਨਾ ਇਹ ਸਾਰ ਹੈ। ਇਹ ਜੋ ਸੰਸਾਰ ਕਾ ਪੜ੍ਹਨਾ ਹੈ ਸੋ ਐਸਾ ਜੋ ਮਸ ਦੀਵੇ ਕੀ ਕਾਗਦ ਸਣੀਕਾ ਕਲਮ ਕਾ ਨੇਕੀ ਮਨ ਲਿਖਣ ਹਾਰਾ ਲਿਖਿਆ ਸੋ ਕਿਆ ਲਿਖਿਆ ਮਾਇਆ ਜੰਜਾਲ ਲਿਖਿਆ ਤਿਸ ਲਿਖਣੇ ਕਰ ਇਸ ਨੂੰ ਬੰਧਨ ਪੈਂਦੇ ਹਨ, ਵਿਕਾਰ ਉਪਜਦੇ ਹਨ। ਅਰ ਉਹ ਜੋ ਸੱਚ ਕਾ ਲਿਖਣਾ ਹੈ ਸੋ ਐਸਾ ਹੈ ਜੋ ਮਾਇਆ ਮੋਹ ਜਾਲ ਕਰ ਮਸ ਕਰੀਏ। ਇਸਕੇ ਅੰਤਰ ਜੋ ਭਾਉ ਪ੍ਰੀਤ ਹੈ ਸੋ ਕਲਮ ਕਰੀਏ। ਨਿਰਮਲ ਜੋ ਮਤ ਹੈ ਸ਼ੁਭ ਵਿਚਾਰ ਵਾਲੀ ਸੋ ਕਾਗਦ ਕਰੀਏ। ਸੰਤਾਂ ਗੁਰਾਂ ਨੂੰ ਪੁੱਛ ਕੇ ਵਿਚਾਰ ਕਰ ਲਿਖੀਏ। ਕਿਆ ਲਿਖੀਏ? ਪਰਮੇਸ਼ਰ ਕਾ ਨਾਮ ਲਿਖੀਏ, ਭਗਵੰਤ ਕੀ ਉਪਮਾ ਲਿਖੀਏ, ਜਿਸ ਲਿਖਣੇ ਕਰ ਸਭ ਵਿਕਾਰ ਮਿਟ ਜਾਣ ਅਰ ਤਨ ਮਨ ਸੁਖੀ ਹੋਏ। ਉਸ ਭਗਵੰਤ ਕਾ ਪਾਰਾਵਾਰ ਨਹੀਂ ਪਾਇਆ ਜਾਂਦਾ। ਪਰਮੇਸ਼ਵਰ ਦੇ ਗੁਣ ਬੇਅੰਤ ਹਨ। ਸੋ ਪਾਂਧਾ ਜੀ ਇਹ ਸਾਨੂੰ ਪੜ੍ਹਨਾ ਹੱਛਾ, ਜੇ ਤੂੰ ਪੜ੍ਹਿਆ ਹੈ ਤਾਂ ਸਾਨੂੰ ਪੜ੍ਹਾਓ, ਨਹੀਂ ਤਾਂ ਨਾ ਪੜ੍ਹਾਓ। ਸੁਣੋ ਪਾਂਧਾ ਜੀ, ਜਹਾਂ ਇਹ ਤੇਰਾ ਜੀਉ ਜਾਏਗਾ ਪਰਲੋਕ ਵਿਖੇ, ਤਹਾਂ ਇਹ ਪੜ੍ਹਨਾ ਪਰਮੇਸ਼ਰ ਕੇ ਨਾਮ ਕਾ ਜਸ ਤੇਰੇ ਹੱਥ ਮੇ ਨਿਸ਼ਾਨ ਹੋਵੇਗਾ, ਤਾਂ ਤੇਰੇ ਨਜ਼ਦੀਕ ਜਮਦੂਤ ਨਾ ਆਵੇਗਾ। ਤਾਂ ਪਾਂਧੇ ਕਹਿਆ, ਨਾਨਕ ਜੀ ਇਹ ਬਾਤਾਂ ਤੈਂ ਕਿੱਥੋਂ ਸੁਣੀਆਂ ਹਨ? ਅਜੇ ਤਾਂ ਤੂੰ ਬਾਲਕ ਹੈ, ਪੜ੍ਹਨੇ ਆਇਆ ਹੈ। ਐ ਨਾਨਕ ਜੀ, ਜੋ ਪਰਮੇਸ਼ਰ ਕਾ ਨਾਮ ਜਪਦੇ ਹਨ ਉਨਕੋ ਕਿਆ ਫਲ ਪ੍ਰਾਪਤ ਹੋਤਾ ਹੈ? ਤਾਂ ਸ਼੍ਰੀ ਗੁਰੂ ਨਾਨਕ ਜੀ ਦੂਜੀ ਪੌੜੀ ਆਖੀ। ਜਿੱਥੈ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲੈ ਜਿਨ ਮਨ ਸੱਚਾ ਨਾਉ। ਕਰਮ ਮਿਲੈ ਤਾਂ ਪਾਈਐ ਨਾਹੀ ਗੱਲੀਂ ਵਾਉ ਦੁਆਉ। ਗੁਰੂ ਨਾਨਕ ਜੀ ਆਖਿਆ, ਹੇ ਪਾਂਧਾ, ਜਹਾਂ ਜੀਵ ਜਾਵੇਗਾ ਤਹਾਂ ਪਰਮੇਸ਼ਰ ਕੇ ਨਾਮ ਜਪਨੇ ਕਾ ਤੇਰੇ ਪਾਸ ਪੁੰਨ ਹੋਵੇਗਾ, ਤਹਾਂ ਤੇਰਾ ਆਦਰ ਹੋਵੇਗਾ, ਸਦਾ ਖੁਸ਼ੀਆਂ ਹੋਣਗੀਆਂ, ਵੱਡਾ ਆਨੰਦ ਹੋਵੇਗਾ, ਵੱਡੇ ਮੰਗਲ ਹੋਣਗੇ, ਸਰਬ ਸੁਖ ਨਿਧਾਨ ਪ੍ਰਾਪਤ ਹੋਣਗੇ।
ਜਿਨ੍ਹਾਂ ਮਨ ਕਰਕੇ ਪਰਮੇਸ਼ਰ ਕਾ ਨਾਮ ਸਿਮਰਿਆ ਹੈ, ਤਿਨ ਕਾ ਦਰਗਹਿ ਮੇ ਵੱਡਾ ਪ੍ਰਤਾਪ ਹੋਵੇਗਾ। ਅਰ ਗੱਲਾਂ ਕਰਕੇ ਪਰਮੇਸ਼ਰ ਨਹੀਂ ਪਾਈਦਾ। ਜਦ ਪਰਮੇਸ਼ਰ ਦੀ ਕਿਰਪਾ ਹੋਵੇ ਤਦ ਭਜਨ ਵਿਖੇ ਮਨ ਲੱਗਦਾ ਹੈ। ਇਹ ਬਾਤ ਸੁਣਕਰ ਪਾਂਧਾ ਹੈਰਾਨ ਹੋਏ ਗਿਆ। ਫਿਰ ਪਾਂਧੇ ਕਹਿਆ, ਹੇ ਨਾਨਕ ਜੀ, ਇੱਕ ਪਰਮੇਸ਼ਰ ਦਾ ਨਾਮ ਲੈਂਦੇ ਹਨ, ਤਿਨ ਕੋ ਕੋਈ ਜਾਣਤਾ ਨਹੀਂ, ਤਿਨ ਕੋ ਰੋਟੀ ਕਪੜਾ ਵੀ ਨਹੀਂ ਜੁੜਤਾ, ਔਰ ਇੱਕ ਪਾਤਸ਼ਾਹੀਆਂ ਕਰਦੇ ਹੈ ਔਰ ਸੁਖ ਭੋਗਤੇ ਹੈ ਤੇ ਪਰਮੇਸ਼ਰ ਨੂੰ ਜਾਣਤੇ ਵੀ ਨਹੀਂ। ਦੇਖਾਂ ਕੌਣ ਹਵਾਲ ਉਨਕਾ ਹੋਵੇਗਾ ਜੋ ਪਾਤਸ਼ਾਹੀਆਂ ਕਰਦੇ ਹਨ ਤੇ ਪਰਮੇਸ਼ਰ ਪਾਸੋਂ ਡਰਦੇ ਨਹੀਂ। ਉਨਕਾ ਬਿਰਤਾਂਤ ਕਹੋ ਜੀ। ਤਾਂ ਸ੍ਰੀ ਗੁਰੂ ਨਾਨਕ ਜੀ ਤੀਜੀ ਪੌੜੀ ਆਖੀ, ਇੱਕ ਆਵੇ ਇੱਕ ਜਾਏ, ਉਠ ਰਖੀਐ ਨਾਵ ਸਲਾਰ, ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ। ਅੱਗੇ ਗਿਆ ਜਾਣੀਐ ਵਿਣ ਨਾਵੈ ਵੇਕਾਰ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਸੁਣੋ ਪਾਂਧਾ ਜੀ, ਇੱਕ ਆਮਦੇ ਹਨ, ਇੱਕ ਜਾਂਦੇ ਹਨ, ਇੱਕ ਸ਼ਾਹ ਹਨ, ਇੱਕ ਪਾਤਸ਼ਾਹ ਹਨ, ਇੱਕ ਉਹਨਾਂ ਦੇ ਦਰਵਾਜ਼ੇ ਉੱਪਰ ਭਿੱਖਿਆ ਮੰਗ ਮੰਗ ਖਾਂਦੇ ਹਨ। ਪਾਂਧਾ ਜੀ, ਜੋ ਇਹਾਂ ਪਾਤਸ਼ਾਹੀਆਂ ਕਰਦੇ ਹਨ ਔਰ ਸੁੱਖ ਭੋਗਦੇ ਹਨ ਔਰ ਪਰਮੇਸ਼ਰ ਨਹੀਂ ਜਪਤੇ, ਤਿਨਕਾ ਅੱਗੇ ਐਸਾ ਹਾਲ ਹੋਵੇਗਾ, ਐਸੀ ਸਜ਼ਾਏ ਤਿਨ ਕੋ ਮਿਲੇਗੀ ਜੈਸੇ ਦਾਣਿਆਂ ਕੋ ਚੱਕੀ ਦੇਤੀ ਹੈ, ਜੈਸੇ ਤੇਲੀ ਤਿਲਾਂ ਕੋ ਦੇਤਾ ਹੈ, ਜੈਸੇ ਦੁੱਧ ਕੋ ਮਧਾਣੀ ਮੱਥ ਕਰ ਦੇਤੀ ਹੈ, ਔਰ ਜੈਸੇ ਕੱਪੜੇ ਕੋ ਧੋਬੀ ਦੇਤਾ ਹੈ। ਸੋ ਪਾਂਧਾ ਜੀ, ਉਨਕੋ ਐਸੀ ਸਜ਼ਾ ਮਿਲੇਗੀ। ਤੇ ਜਿਹੜੇ ਪਰਮੇਸ਼ਰ ਕੋ ਜਪਤੇ ਹੈ ਤੇ ਮੰਗ ਖਾਂਦੇ ਹੈ, ਉਨਕੋ ਦਰਗਾਹ ਪਰਮੇਸ਼ਰ ਦੀ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਮਾਨ ਹੋਵੇਗਾ, ਧਰਮ ਰਾਏ ਉਨਕਾ ਆਦਰ ਕਰੇਗਾ। ਵਾਰਤਾ ਸੁਣਕਰ ਪਾਂਧਾ ਹੈਰਾਨ ਹੋ ਗਿਆ। ਫਿਰ ਪਾਂਧੇ ਆਖਿਆ, ਹੇ ਨਾਨਕ, ਤੂੰ ਕੋਈ ਵੱਡੀਆਂ ਭਗਤੀਆਂ ਵਾਲੀਆਂ ਵਾਰਤਾ ਕਰਦਾ ਹੈ, ਅਜੇ ਤਾਂ ਤੂੰ ਬਾਲਕ ਹੈ, ਕੁਝ ਮਾਤਾ ਪਿਤਾ ਕੁਟੰਬ ਕਾ ਸੁੱਖ ਦੇਖ, ਅਜੇ ਤੇਰੀ ਕਿੱਥੇ ਓੜੀ ਹੈ, ਅਜੇ ਤੂੰ ਗ੍ਰਹਿਸਥ ਕਰਨਾ ਹੈ, ਹੁਣੇ ਐਸੀਆਂ ਵਾਰਤਾ ਕਰਦਾ ਹੈ। ਤਾਂ ਸ੍ਰੀ ਗੁਰੂ ਨਾਨਕ ਜੀ ਨੇ ਚੌਥੀ ਪੌੜੀ ਆਖੀ, ਭੈ ਤੇਰਾ ਡਰ ਅਗਲਾ, ਖਪ ਖਪ ਛਿਜੈ ਦੇਹ, ਨਾਵ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਖੇਹ, ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇਹ। ਤਾਂ ਸ਼੍ਰੀ ਬਾਬੇ ਨਾਨਕ ਜੀ ਆਖਿਆ, ਪਾਂਧਾ ਜੀ, ਉਸ ਸਾਹਿਬ ਦਾ ਡਰ ਮੈਨੂੰ ਐਸਾ ਹੈ ਜੋ ਮੇਰੀ ਬੁੱਧੀ ਭੈ ਮਾਨ ਹੋਈ ਰਹੀ ਹੈ ਔਰ ਮੇਰੀ ਦੇਹ ਪਈ ਖੁਸਦੀ ਹੈ, ਮੇਰਾ ਜੀਉ ਪਿਆ ਕੰਬਦਾ ਹੈ। ਜੋ ਇਹਾਂ ਸੁਲਤਾਨ ਖਾਨ ਕਹਾਉਂਦੇ ਹਨ ਸੋ ਸਭੋ ਮਰ ਕਰ ਖਾਕ ਹੁੰਦੇ ਹਨ।
ਜਿਨਕਾ ਹੁਕਮ ਧਰਤੀ ਉੱਪਰ ਮੰਨੀਦਾ ਸੀ, ਜਿਨਕੇ ਡਰ ਪ੍ਰਿਥਵੀ ਭੈਮਾਨ ਹੁੰਦੀ ਸੀ, ਸੋ ਉੱਠ ਗਏ, ਮਰ ਕਰ ਖਾਕ ਹੋ ਗਏ ਹਨ। ਸੁਣੋ ਪਾਂਧਾ ਜੀ, ਕੂੜਾ ਸਨੇਹ ਕਿਸ ਨਾਲ ਕਰਾਂ? ਹਮ ਵੀ ਇਸ ਸਰੀਰ ਕੋ ਛੋੜ ਜਾਵੇਂਗੇ, ਇਹ ਸਰੀਰ ਵੀ ਖਾਕ ਹੋ ਜਾਵੇਗਾ। ਜਾਂ ਤੇ ਇਸ ਸੰਸਾਰ ਨਾਲ ਕੂੜਾ ਸਨੇਹ ਕਿਆ ਕਰਨਾ ਹੈ? ਉਸ ਸਾਹਿਬ ਦੀ ਬੰਦਗੀ ਕਰਨੀ ਚਾਹੀਏ ਜੋ ਸਭ ਕੋ ਉਪਜਾਵਤਾ ਹੈ, ਪਾਲਤਾ ਹੈ, ਫਿਰ ਸੰਘਾਰਤਾ ਹੈ। ਉਸ ਪਰਮੇਸ਼ਰ ਨਾਲ ਪ੍ਰੀਤ ਕਰੀਏ। ਇਸ ਸ਼ਬਦ ਦਾ ਅਰਥ ਸੁਣਾ ਕੇ ਸ਼੍ਰੀ ਬਾਬਾ ਜੀ ਆਪਣੇ ਘਰ ਨੂੰ ਚਲੇ ਆਏ। ਆਏ ਕਰ ਪ੍ਰਸਾਦ ਪਾਇਆ ਤੇ ਆਨੰਦਪੂਰਵਕ ਸੈਨ ਕਰੀ। ਜਦ ਪ੍ਰਾਤः ਕਾਲ ਹੋਇਆ ਤਾਂ ਮਾਤਾ ਜੀ ਨੇ ਜਗਾਇਆ, ਨਿਤਨੇਮ ਇਸ਼ਨਾਨ ਕਰਵਾਇਆ, ਕੱਪੜੇ ਪਹਿਰਾਏ। ਤਾਂ ਸ਼੍ਰੀ ਬਾਬਾ ਜੀ ਉਸ ਦਿਨ ਪਾਂਧੇ ਦੇ ਨਾ ਗਏ ਤੇ ਘਰ ਵਿੱਚ ਕਾਗਜ਼ ਲੈ ਕਰ ਚੌਂਕੀ ਉੱਪਰ ਰੱਖ ਕਰ ਉੱਜਲ ਰੁਮਾਲ ਉੱਪਰ ਦੇ ਕਰ ਚੌਂਕੜੀ ਮਾਰ ਕੇ ਬੈਠ ਰਹੇ, ਜੈਸੇ ਕੋਈ ਪੰਡਤ ਕਥਾ ਕਰਨ ਬੈਠਤਾ ਹੈ। ਅਤੇ ਜੇ ਕੋਈ ਬਾਲਕ ਆਵੇ ਖੇਲਣ ਵਾਲਾ, ਅੱਗੋਂ ਸੱਦੇ ਤਾਂ ਬਾਬ ਸ਼੍ਰੀ ਬਾਬਾ ਜੀ ਕੇ ਆਖਣ, ਮੈਂ ਪੋਥੀ ਪੜ੍ਹਦਾ ਹਾਂ। ਇੱਕ ਦਿਨ ਮਾਤਾ ਪਿਤਾ ਬਾਬਾ ਜੀ ਪਾਸ ਆਏ ਬੈਠੇ ਤੇ ਆਖਣ ਲੱਗੇ, ਜੋ ਪੁੱਤਰ ਤੂੰ ਕਿਹੜੀ ਪੋਥੀ ਪੜ੍ਹਦਾ ਹੈ, ਸੋ ਮੈਨੂੰ ਵੀ ਸੁਣਾਓ। ਤਾਂ ਸ਼੍ਰੀ ਬਾਬੇ ਜੀ ਕਿਹਾ, ਪਿਤਾ ਜੀ ਮੈਂ ਸਪਤ ਸ਼ਲੋਕੀ ਗੀਤਾ ਪੜ੍ਹਦਾ ਹਾਂ। ਜਬ ਸਪਤ ਸ਼ਲੋਕੀ ਗੀਤਾ ਕਾ ਉਚਾਰਨ ਗੁਰੂ ਨਾਨਕ ਜੀ ਕੀਤਾ ਤਾਂ ਮਾਤਾ ਪਿਤਾ ਸੁਣਕਰ ਪ੍ਰਸੰਨ ਹੋਏ। ਪਿਤਾ ਨੇ ਕਿਹਾ, ਜੇ ਨਾਨਕ ਸਾਡੀ ਸਮਝ ਮੇਂ ਇਹ ਸੰਸਕ੍ਰਿਤੀ ਨਹੀਂ ਆਮਦੀ, ਇਸ ਦਾ ਸਾਨੂੰ ਅਰਥ ਕਰਕੇ ਸੁਣਾਓ। ਤਬ ਪ੍ਰਸੰਨ ਹੋਏ ਕੇ ਸ਼੍ਰੀ ਗੁਰੂ ਜੀ ਅਰਥ ਲੱਗੇ ਕਰਨੇ। ਸ਼੍ਰੀ ਗੁਰੂ ਜੀ ਬੋਲੇ, ਸੁਣੋ ਪਿਤਾ ਜੀ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਆਪਣੇ ਪਰਮ ਪਿਆਰੇ ਭਗਤ ਅਰਜਨ ਤਾਈਂ ਉਪਦੇਸ਼ ਕੀਆ ਹੈ। ਹੇ ਅਰਜਨ, ਓੰਕਾਰ ਜੋ ਪ੍ਰਥਮ ਅੱਖਰ ਵੇਦ ਮੇਂ ਹੈ ਔਰ ਪ੍ਰਣਵੀ ਉਸਕਾ ਨਾਮ ਹੈ, ਸੋ ਓੰਕਾਰ ਉਹ ਜੋ ਪਰਮ ਪੁਰਖੋਤਮ ਜਿਸਕੋ ਪੂਰਨ ਬ੍ਰਹਮ ਕਹਤੇ ਹੈਂ, ਤਿਸਕੇ ਸਵਾਸੋਂ ਕਾ ਸ਼ਬਦ ਸੋ ਬਾਣੀ ਰੂਪ ਹੋਕੇ ਪ੍ਰਿਥਮੇ ਬ੍ਰਹਮਾ ਜੀ ਕੇ ਹਿਰਦੇ ਮੇਂ ਪ੍ਰਵੇਸ਼ ਕੀਆ, तो इसी बाणी के बल से संसार रचा और वेद भी संसार में प्रवृत्त किए और भक्ति परमेश्वर जी का भजन भी प्रवृत्त किया है। जो कोई इस ओंकार का जाप करेगा और मैं परम ईश्वर हूँ जो मेरा ध्यान करेगा, जब वह प्राणी देह का त्याग करेगा सो मेरे परम धाम को प्राप्त होवेगा। मैं जो हाँ सदा एक रस हूँ, सूखम भी सूखम ते भी सूखम हाँ, सारी विश्व का अधिकारी हूँ, निश्चिंत हूँ, डर मेरा सबके सिर ऊपर है और सर्व प्रकाश मेरा ही कोट सूरज का चांदना मेरे प्रकाश के तुल नहीं।
क्यों जो वह रात्र को और मंडल में चला जाता है। ਤੇ ਮੇਰਾ ਪ੍ਰਕਾਸ਼ ਜੁਗਾਂ ਦੇ ਆਦ, ਜੁਗਾਂ ਦੇ ਅੰਤ ਵੀ ਔਰ ਮੱਧ ਵੀ ਏਕ ਰਸ ਹੈ। ਕਾਹੇ ਤੇ ਜੋ ਅਗਿਆਨ ਰੂਪੀ ਅੰਧੇਰਾ ਸਪਰਸ਼ नहीं कर सकता। हे अर्जन, जो मेरे भगत मेरी कथा कीर्तन प्रेम से करते हैं, संसार को सुना के पवित्र करते हैं और जो सुनते हैं संसार के प्रतीत के साथ, सो मैं तिन्ना लोकां की सदा रक्षा करता हूँ। सुदर्शन चक्र लिए हे अर्जन, ऐसा पक्का निश्चय जो कोई भगत मैनू मेरा मैनू सत चित आनंद कंद जान के सर्व वासना को रोक के सिमरन करते हैं, तिनके पीछे रक्षा करता फिरता हूँ। हे पिताजी, जब अर्जुन को श्री कृष्ण देव ने ऐसा उपदेश किया ते अर्जुन का भ्रम मोह दूर हो गया। ते ऐसे गुरु नानक जी माता पिता को गीता सुनाई। ਮਾਤਾ ਪਿਤਾ ਵੱਡੇ ਪ੍ਰਸੰਨ ਹੋਏ। ਫਿਰ ਮਾਇਆ ਪੜ ਗਈ, ਆਖਣ ਲੱਗੇ, ਚੱਲ ਪੁੱਤਰ ਪਾਂਧੇ ਪਾਸ, ਸੋ ਲੈ ਗਿਆ। ਤਾਂ ਪਾਂਧੇ ਆਖਿਆ, ਨਾਨਕਾ ਕੱਲ੍ਹ ਨਹੀਂ ਆਇਆ, ਹੁਣ ਤੈਨੂੰ ਪੱਟੀ ਲਿਖ ਦਿੰਦਾ ਹਾਂ। ਤਾਂ ਬਾਬਾ ਜੀ ਨੇ ਰਾਗ ਆਸਾ ਵਿੱਚ ਸ਼ਬਦ ਉਚਾਰਿਆ। ਰਾਗ ਆਸਾ ਮਹੱਲਾ ਪਹਿਲਾ, ਪੱਟੀ ਲਿਖੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤੋ ਪੜਿਆ। ਰਹਾਉ। ਤਾਂ ਗੁਰੂ ਜੀ ਬੋਲੇ, ਸੋਈ ਕਰਤਾ ਹੈ ਜਿਸ ਨੇ ਸ੍ਰਿਸ਼ਟ ਸਾਜੀ ਹੈ, ਸਭਨਾ ਦਾ ਸਾਹਿਬ ਏਕ ਹੈ। ਜਿਨ੍ਹਾਂ ਇੱਕ ਸੇਵਿਆ ਹੈ, ਆਇਆ ਤਿਨ ਕਾ ਸਫਲ ਹੈ। ਹੋਰ ਜਿਹੜੇ ਪੜਨ ਵਾਲੇ ਹਨ, ਤਿੰਨਾਂ ਸਭਨਾ ਧਰਮ ਰਾਏ ਦਾ ਲੇਖਾ ਦੇਣਾ ਹੈ। ਇਹ ਮਨ ਭੁੱਲਾ ਹੋਆ ਭੁੱਲਾ ਹੋਏ ਮਾਨਸ ਜਨਮ ਖੋਵਦਾ ਹੈ। ਕਹਿੰਦੇ ਹਨ, ਮਨ ਵਿੱਚ ਨਾਮ ਦਾ ਠਹਿਰਾਓ ਹੋਵੇ ਤਾਂ ਇਸ ਨੂੰ ਲੇਖਾ ਨਾ ਪਵੇ। ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਇਨ੍ਹਾਂ ਅੱਖਰਾਂ ਮਹਿ ਜੋ ਗੁਰਮੁਖ ਬੂਝੈ, ਤਿਸ ਸਿਰ ਲੇਖ ਨਾ ਹੋਈ।